ਦੇਖੋ, ਮੇਨਲੀ ਕਿਉਂਕਿ Rajvir Jawanda ਦਾ ਜਿਹੜਾ ਕੇਸ ਹੈ, ਉਹ ਉਸਨੇ ਇੱਕ ਇਸ਼ੂ ਰੇਜ਼ ਕੀਤਾ। ਸੋ ਅਸੀਂ Rajvir Jawanda ਦੇ ਵਾਸਤੇ ਤਾਂ ਨਹੀਂ ਗਏ, ਲੇਕਿਨ Rajvir Jawanda ਦੇ ਇਨਸੀਡੈਂਟ ਤੋਂ ਜਿਹੜੇ ਇਸ਼ੂਜ਼ ਰੇਜ਼ ਹੋਏ ਨੇ, ਭਾਵੇਂ ਉਹ ਸਟ੍ਰੇ ਕੈਟਲ ਦਾ ਇਸ਼ੂ ਹੈ, ਉਹ ਹਿਮਾਚਲ 'ਚ ਅਸੀਂ ਫਾਈਲ ਕੀਤਾ, ਇੱਥੇ ਅਸੀਂ ਆਲਰੇਡੀ ਦਸ ਮਹੀਨੇ ਪਹਿਲੇ ਫਾਈਲ ਕੀਤਾ ਹੋਇਆ ਸੀਗਾ। ਹੁਣ ਜਿਹੜੇ ਅੱਜ ਦੀ ਜਿਹੜੀ ਪਬਲਿਕ ਇੰਟਰਸਟ ਲਿਟੀਗੇਸ਼ਨ ਹੈ, ਉਹਦੇ 'ਚ ਮੇਨਲੀ ਅਸੀਂ ਇਹ ਇਸ਼ੂ ਰੇਜ਼ ਕੀਤਾ ਹੈ ਕਿ ਜਿਹੜਾ ਸ਼ੌਰੀ ਹਸਪੀਟਲ ਹੈਗਾ ਪਿੰਜੌਰ ਦਾ, ਉਹਦੇ ਇਹ ਦੇਖਣ ਚ ਆਇਆ ਹੈ ਕਿ ਜਦੋਂ Rajvir Jawanda ਦਾ ਐਕਸੀਡੈਂਟ ਹੋਇਆ ਤੇ ਸ਼ੌਰੀ ਹਸਪੀਟਲ ਬਿਲਕੁਲ ਸਾਹਮਣੇ ਸੀਗਾ, ਤੇ ਜਿਹੜੇ Rajvir Jawanda ਦੇ ਨਾਲ ਬੰਦੇ ਸੀਗੇ, ਉਹ ਉੱਥੇ ਸ਼ੌਰੀ ਹਸਪੀਟਲ ਉਹਨੂੰ Rajvir Jawanda ਨੂੰ ਲੈ ਕੇ ਗਏ, ਤੇ ਸ਼ੌਰੀ ਹਸਪੀਟਲ ਦੇ ਡਾਕਟਰਾਂ ਨੇ ਉਹਨੂੰ ਮੁੱਢਲੀ ਸਹਾਇਤਾ ਜਿਹੜੀ ਸੀਗੀ, ਜਿਹੜੀ ਮੈਡੀਕਲ ਕੇਅਰ ਸੀ, ਉਹਨੂੰ ਦੇਣ ਤੋਂ ਨਾ ਕਰਤਾ ਤੇ ਇਹ ਕਿਹਾ ਜੀ ਵੀ ਤੁਸੀਂ ਪਹਿਲੇ ਅਲਟਰਾ ਸਕੈਨ ਕਰਾ ਕੇ ਲੈ ਕੇ ਆਓ, ਐਮ ਆਰ ਆਈ ਕਰਾ ਕੇ ਆਓ। ਤੇ ਉਹਨਾਂ ਨੇ ਲਿਖਿਆ ਵੀ ਮੁੱਢਲੀ ਸਹਾਇਤਾ ਦੇਣ ਤੋਂ ਇਨਕਾਰ ਕੀਤਾ ਤੇ ਉਹ ਫੇਲ ਉਹਨਾਂ ਨੇ ਫੇਲੀਅਰ ਹੈ ਉਹਨਾਂ ਦਾ। ਉਹ ਇਸ਼ੂ ਜਦੋਂ ਮੇਰੇ ਸਾਹਮਣੇ ਆਇਆ ਤੇ ਮੈਨੂੰ ਲੱਗਿਆ ਕਿ ਸਾਡੀ ਜਥੇਬੰਦੀ ਨੂੰ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਫਾਈਲ ਕਰਨੀ ਚਾਹੀਦੀ ਹੈ, ਜਿਹੜੀ ਕਿ ਪੰਜਾਬ, ਹਰਿਆਣਾ ਤੇ ਯੂਟੀ ਦੇ ਜਿਹੜੇ ਡਾਕਟਰਸ ਹੈਗੇ ਨੇ, ਭਾਵੇਂ ਉਹ ਮੈਡੀਕਲ ਡਾਕਟਰਸ ਪ੍ਰਾਈਵੇਟ ਹੈਗੇ ਨੇ, ਭਾਵੇਂ ਉਹ ਸਰਕਾਰੀ ਹਸਪਤਾਲਾਂ ਦੇ ਨੇ, ਉਹ ਇਸ ਗੱਲ ਤੇ ਯਕੀਨੀ ਬਣਾਉਣ ਕਿ ਜਦੋਂ ਵੀ ਉਹਨਾਂ ਕੋਲ ਐਕਸੀਡੈਂਟ ਵਿਕਟਮ ਆਉਂਦਾ ਤੇ ਮੁੱਢਲੀ ਜਿਹੜੀ ਹੈਗੀ ਹੈ ਸਹਾਇਤਾ ਉਹਨੂੰ ਦਿੱਤੀ ਜਾਵੇ, ਫਸਟ ਏਡ ਦਿੱਤੀ ਜਾਵੇ, ਮੈਡੀਕਲ ਕੇਅਰ ਕੀਤੀ ਜਾਵੇ, ਜਿਹੜੀ ਕਿ ਇਸ ਕੇਸ ਇਸ ਕੇਸ ਵਿੱਚ ਮਿਸਿੰਗ ਹੈ। ਹੁਣ ਇਹ ਵੀ ਹੋ ਸਕਦਾ ਹੈ ਵੀ ਕਿ Rajvir Jawanda ਨੂੰ ਜਿਹੜੀ ਜਿਹੜੀ ਫਸਟ ਏਡ ਮਿਲ ਜਾਂਦੀ, ਮੈਡੀਕਲ ਕੇਅਰ ਮਿਲ ਜਾਂਦੀ, ਤੇ ਹੋ ਸਕਦਾ ਉਹਦੀ ਜਾਨ ਵੀ ਬਚ ਜਾਂਦੀ। ਇਹ ਵੀ ਸਵਾਲ ਅਸੀਂ ਚੁੱਕੇ ਨੇ। ਅਸੀਂ ਇਹ ਵੀ ਕਿਹਾ ਵੀ ਸ਼ੌਰੀ ਹਸਪੀਟਲ ਦੇ ਜਿਹੜੇ ਡਾਕਟਰ ਨੇ ਨਾ ਕੀਤੀ, ਉਹਦੇ ਬਾਰੇ ਪੀਜੀਆਈ ਦੇ ਬੋਰਡ ਆਫ ਡਾਕਟਰਸ ਤੋਂ ਓਪੀਨੀਅਨ ਲਿੱਤੀ ਜਾਵੇ ਵੀ ਕੀ ਕਿਹੜਾ ਪ੍ਰੋਫੈਸ਼ਨਲ ਮਿਸਕੰਡਕਟ ਹੈ ਜਾਂ ਕੀ ਉਹ ਟਾਈਮਲੀ ਉਹਨੂੰ ਮੈਡੀਕਲ ਕੇਅਰ ਦਿੱਤੀ ਜਾਂਦੀ ਤੇ ਉਹ ਕੀ ਬਚ ਸਕਦਾ ਸੀਗਾ। ਸੋ ਅਸੀਂ ਇੱਕ ਆਮ ਲੋਕਾਂ ਵਾਸਤੇ ਇਹ ਯਕੀਨੀ ਬਣਾਉਣ ਲਈ, ਤਾਂ ਕਿ ਪੰਜਾਬ, ਹਰਿਆਣਾ, ਯੂਟੀ ਵਿੱਚ ਕਿਧਰੇ ਵੀ ਐਕਸੀਡੈਂਟ ਹੋਵੇ ਤੇ ਕੋਈ ਵੀ ਡਾਕਟਰ ਜੇ ਇਨਕਾਰ ਕਰੇ ਤੇ ਉੱਤੇ ਕੀ ਐਕਸ਼ਨ ਆ ਸਕਦਾ ਹੈ, ਕੀ ਉਹਦੀਆਂ ਰਿਸਪੌਂਸਿਬਿਲਟੀਆਂ ਨੇ, ਇੰਡੀਅਨ ਮੈਡੀਕਲ ਕੌਂਸਲ ਇਹਦੇ ਬਾਰੇ ਕੀ ਕਹਿੰਦੀ ਹੈ, ਤੇ ਇਹ ਸਾਰੇ ਜਿਹੜਾ ਹੈਗਾ, ਜਿਹੜਾ ਇੱਕ ਸੈਂਟਰਲ ਗਵਰਨਮੈਂਟ ਨੇ ਸਕੀਮ ਬਣਾਈ ਹੋਈ ਹੈ ਵੀ ਐਂਬੂਲੈਂਸਸ ਅਵੇਲੇਬਲ ਹੋਣ ਹਾਈਵੇਜ਼ ਦੇ ਉੱਤੇ, ਇਹ ਹਾਲੇ ਕਿ ਐਕਸੀਡੈਂਟ ਹਾਈਵੇ ਤੇ ਨਹੀਂ ਹੋਇਆ, ਬਟ ਕੀ ਉੱਥੇ ਨਾ ਹੋਵੇ ਤੇ ਕੀ ਐਂਬੂਲੈਂਸ ਕਿੰਨੀ ਦੇਰ ਚ ਆਉਣੀ ਚਾਹੀਦੀ ਹੈ, ਸਾਰੇ ਇਸ਼ੂਜ਼ ਰੇਜ਼ ਕੀਤੇ ਨੇ ਤਾਂ ਕਿ ਕੋਈ ਵੀ ਸ਼ਖਸ ਜਿਹੜਾ ਹੈਗਾ, ਜਦੋਂ ਐਕਸੀਡੈਂਟ ਹੁੰਦਾ, ਉਹ ਬਿਨਾਂ ਡਾਕਟਰੀ ਸਹਾਇਤਾ ਦੇ, ਬਿਨਾਂ ਮੁੱਢਲੀ ਡਾਕਟਰੀ ਸਹਾਇਤਾ ਤੇ ਉਹਦੀ ਜਾਨ ਨਾ ਚਲੀ ਜਾਵੇ। ਤੇ ਇਸ ਕੇਸ ਨੂੰ ਉਸ ਤਰੀਕੇ ਨਾਲ ਡੀਲ ਕਰਨਾ ਚਾਹੀਦਾ, ਇਨਵੈਸਟੀਗੇਟ ਕਰਨਾ ਚਾਹੀਦਾ। ਜੇ ਡਾਕਟਰ ਦੀ ਅਣਗਹਿਲੀ ਹੈ ਤੇ ਉਹਦੇ ਬਾਰੇ ਵੀ ਅਦਾਲਤ ਦੇਖੇ ਵੀ ਕੀ ਕਰਨਾ, ਤੇ ਤਾਂ ਕਿ ਸਾਰੇ ਜਿਹੜੇ ਡਾਕਟਰ ਹੈਗੇ ਨੇ ਉਹਨਾਂ ਨੂੰ ਇਹ ਕੰਨ ਹੋ ਸਕਣ ਵੀ ਜੇ ਤੁਸੀਂ ਅਣਗਹਿਲੀ ਕਰਦੇ ਹੋ ਤੇ ਕੱਲ ਨੂੰ ਤੁਹਾਨੂੰ ਜਿਹੜਾ ਹੈਗਾ ਪ੍ਰੋਫੈਸ਼ਨਲ ਮਿਸਕੰਡਕਟ ਵਾਸਤੇ ਵੀ ਹੋ ਸਕਦਾ ਹੈ, ਕ੍ਰਿਮੀਨਲ ਕੇਸ ਵੀ ਹੋ ਸਕਦਾ ਹੈ, ਸਿਵਲ ਵੀ ਹੋ ਸਕਦਾ ਹੈ। ਇਹਨਾਂ ਸਾਰਿਆਂ ਵਾਸਤੇ ਅਸੀਂ ਪਬਲਿਕ ਇੰਟਰਸਟ ਲਿਟੀਗੇਸ਼ਨ ਫਾਈਲ ਕੀਤੀ ਸੀ।
ਤੇ ਨੋਟਿਸ ਕਿਸ ਕਿਸ ਨੂੰ ਹੋਇਆ ਸਰ ਇਹਦੇ ਵਿੱਚ?
ਸੋ ਨੋਟਿਸ ਜਿਹੜਾ ਹੈਗਾ ਪੰਜਾਬ, ਹਰਿਆਣਾ, ਯੂਟੀ ਨੂੰ ਹੋਇਆ, ਇੰਡੀਅਨ ਮੈਡੀਕਲ ਐਸੋਸੀਏਸ਼ਨ ਨੂੰ ਹੋਇਆ, ਜਿਹੜਾ ਹੈਲਥ ਮਿਨਿਸਟਰੀ ਸਾਰਿਆਂ ਨੂੰ ਹੋਇਆ, ਸ਼ੌਰੀ ਹਸਪੀਟਲ ਨੂੰ ਵੀ ਹੋਇਆ, ਹੁਣ ਉਹ ਸਾਰੇ ਅਗਲੀ ਤਰੀਕ, ਕਿਉਂਕਿ ਅਦਾਲਤ 'ਚ ਬੋਲੀ ਨਹੀਂ, ਅਗਲੀ ਤਰੀਕ ਪਤਾ ਨਹੀਂ ਕਿਹੜੀ ਹੈ, ਤੇ ਜਦੋਂ ਜਵਾਬ ਆਉਣਗੇ ਫਿਰ ਉੱਤੇ ਬਹਿਸ ਹੋਏਗੀ। ਸੋ ਸਾਡੀ ਕੋਸ਼ਿਸ਼ ਹੈ ਕਿ ਆਮ ਲੋਕ ਜਿਹੜੇ ਸੜਕਾਂ ਤੇ ਐਕਸੀਡੈਂਟ ਦੇ ਵਿਕਟਮ ਹੁੰਦੇ ਨੇ, ਉਹਨਾਂ ਨੂੰ ਸਾਰਿਆਂ ਵਾਸਤੇ ਅਸੀਂ ਕੋਈ ਚੰਗਾ ਕੰਮ ਕਰ ਸਕੀਏ ਤਾਂ ਕਿ ਵਿਕਟਮਸ ਨੂੰ ਜਿਹੜਾ ਹੈਗਾ ਮੁੱਢਲੀ ਜਿਹੜੀ ਸਹਾਇਤਾ ਹੈਗੀ ਹੈ, ਮੈਡੀਕਲ ਕੇਅਰ ਹੈ, ਉਹ ਮਿਲ ਸਕੇ।
ਅੱਜ ਕੋਰਟ 'ਚ ਕੋਈ ਓਰਲ ਆਬਜ਼ਰਵੇਸ਼ਨ ਵੀ ਚੀਫ ਜਸਟਿਸ ਦੇ ਪਾਸੋਂ ਕੀਤੀ ਗਈ ਇਸ ਪੂਰੇ ਇਸ਼ੂ ਨੂੰ ਲੈ ਕੇ?
ਨਹੀਂ, ਓਰਲ ਆਬਜ਼ਰਵੇਸ਼ਨ ਕੋਈ ਨਹੀਂ ਹੋਈ। ਯੂਟੀ ਨੇ ਜ਼ਰੂਰ ਫਾਈਲ ਕੀਤਾ ਵੀ ਅਸੀਂ ਐਸਓਪੀ ਬਣਾਈ ਹੋਈ ਹੈ ਜਿਹੜੀ ਕਿ ਦੋ ਹਜ਼ਾਰ ਪੱਚੀ ਦੀ ਸੀਗੀਆਂ, ਲੇਕਿਨ ਜਿਸ ਜਜਮੈਂਟ ਤੇ ਅਸੀਂ ਰਿਲਾਈ ਕੀਤਾ ਸੁਪਰੀਮ ਕੋਰਟ ਦੀ ਉੱਨੀ ਸੌ ਅਠਾਨਵੇਂ ਦੀ ਜਜਮੈਂਟ ਹੈ, ਜਿਹਦੇ 'ਚ ਉਹਨਾਂ ਨੇ ਕਿਹਾ ਵੀ ਡਾਕਟਰਾਂ ਦੀ ਡਿਊਟੀ ਹੈ ਤੇ ਇਹ ਨਿਭਾਉਣੀ ਚਾਹੀਦੀ ਹੈ। ਲੇਕਿਨ ਉਸ ਦੇ ਬਾਵਜੂਦ ਵੀ ਜਿਹੜਾ ਹੈਗਾ ਉਹ ਕਿਉਂਕਿ ਆਲ ਇੰਡੀਆ ਬੇਸ ਤੇ ਡਾਇਰੈਕਸ਼ਨ ਸੀਗੀਆਂ, ਬਟ ਪੰਜਾਬ ਹਰਿਆਣਾ ਯੂਟੀ ਵਿੱਚ ਉਹ ਲਾਗੂ ਹੋਈ ਹੈ ਕਿ ਨਹੀਂ ਹੋਈ ਆ, ਕਿੰਨੇ ਲੋਕ ਵਿਕਟਮ ਇਹਦੇ ਬਣੇ ਨੇ, ਕਿਉਂਕਿ ਇਹ ਤਾਂ Rajvir Jawanda ਦੇ ਕੇਸ ਵਿੱਚ ਤਾਂ ਡੀਡੀਆਰ ਵਿੱਚ ਐਂਟਰੀ ਹੋ ਗਈ ਤੇ ਤਾਂ ਇਹ ਚੀਜ਼ ਹਾਈਲਾਈਟ ਹੋ ਗਈ। ਅਦਰਵਾਈਜ਼ ਜਿਹੜਾ ਹੈਗਾ ਕੋਈ ਨਾ ਕੋਈ ਕੇਸ ਕਰਦਾ ਹੈ ਤੇ ਨਾ ਪਤਾ ਚੱਲਦਾ ਵੀ ਡਾਕਟਰ ਨੇ ਨਾ ਕੀਤੀ ਜਾਂ ਹਾਂ ਕੀਤੀ। ਸੋ ਉਸ ਵਾਸਤੇ ਇਸ ਕੇਸ ਵਿੱਚ ਐਵੀਡੈਂਸ ਹੋਣ ਕਰਕੇ ਅਸੀਂ ਸੋਚਿਆ ਵੀ ਜਿਹੜਾ ਇਹਨੂੰ ਸੀਰੀਅਸਲੀ ਆਪਾਂ ਲਈਏ।
ਤੇ ਇੱਕ ਤੁਸੀਂ ਹਿਮਾਚਲ ਹਾਈ ਕੋਰਟ 'ਚ ਵੀ ਇੱਕ ਪਟੀਸ਼ਨ ਪਾਈ ਹੈ ਪੀ I L ਇਸ ਇਸ਼ੂ ਨੂੰ ਲੈ ਕੇ।
ਜਿਹੜੀ ਹਿਮਾਚਲ ਹਾਈ ਕੋਰਟ ਦੀ ਪਟੀਸ਼ਨ ਹੈਗੀ ਹੈ ਜੀ, ਉਹ ਹੈਗੀ ਹੈ ਕਿ ਜਿਹੜੇ ਅਵਾਰਾ ਪਸ਼ੂ ਨੇ ਉਹ ਸੜਕਾਂ ਤੇ ਨਾ ਘੁੰਮਣ, ਉਹਨਾਂ ਨੂੰ ਇੱਥੋਂ ਚੁੱਕਿਆ ਜਾਵੇ, ਕਿਉਂਕਿ ਸੈਂਕੜੇ ਕਰੋੜ ਰੁਪਇਆ ਜਿਹੜਾ ਹਿਮਾਚਲ 'ਚ ਇਕੱਠਾ ਕੀਤਾ ਜਾਂਦਾ ਕਾਊ ਸੈਸ ਦੇ ਰੂਪ ਵਿੱਚ, ਪਰ ਜਿਹੜੇ ਅਵਾਰਾ ਪਸ਼ੂ ਨੇ ਉਹ ਸੜਕਾਂ ਤੇ ਘੁੰਮਦੇ ਪਏ ਨੇ। ਉਹੋ ਜਿਹੀ ਇੱਕ ਪਟੀਸ਼ਨ ਸਾਡੀ Punjab State Human Right Commission 'ਚ ਵੀ ਪੈਂਡਿੰਗ ਹੈ, ਜਿਹਦੇ 'ਚ ਅਸੀਂ ਪੰਜਾਬ ਤੇ ਚੰਡੀਗੜ੍ਹ ਵਾਸਤੇ ਇਹੋ ਜਿਹੇ ਸਿਮਿਲਰ ਹੁਕਮ ਮੰਗੇ ਨੇ। ਪਰ ਦੇਖਣ 'ਚ ਆਇਆ ਵੀ ਅਦਾਲਤਾਂ ਜਿਹੜੀਆਂ ਹੈਗੀਆਂ, ਕਿਉਂਕਿ ਕਾਰਗੁਜ਼ਾਰੀ ਬੜੀ ਸਲੋ ਹੁੰਦੀ ਹੈ, ਤੇ ਇਸ ਕਰਕੇ ਹਰੇਕ ਜਗ੍ਹਾ ਤੇ ਪੂਰੇ ਇੰਡੀਆ ਦੇ ਵਿੱਚ ਜਿਹੜਾ ਹੈਗਾ ਸਟ੍ਰੇ ਕੈਟਲ ਜਿਹੜੇ ਇੱਕ ਬੜਾ ਵੱਡਾ ਮਸਲਾ ਹੈ। ਜਿਹੜੇ ਜਿਹੜੀਆਂ ਗਊਸ਼ਾਲਾ ਬਣੀਆਂ ਹੋਈਆਂ ਉਹਦੇ ਵਿੱਚ ਮੋਸਟਲੀ ਉਹ ਜਿਹੜੀਆਂ ਕਾਊਜ਼ ਹੈਗੇ ਨੇ ਉਹਨਾਂ ਨੂੰ ਤਾਂ ਲੈ ਲੈਂਦੇ ਨੇ, ਜਿਹੜੇ ਬਲਦ ਹੈਗੇ ਨੇ, ਜਿਹੜੇ ਆਪਾਂ ਮੇਲਸ ਕਹਿੰਦੇ ਆ, ਉਹਨਾਂ ਨੂੰ ਐਂਟਰ ਵੀ ਨਹੀਂ ਕਰਨ ਦਿੰਦੇ। ਹਾਲਾਂਕਿ ਕਾਊ ਸੈਸ ਦੇ ਵਿੱਚੋਂ ਜਿਹੜੀ ਗਊਸ਼ਾਲਾ ਨੇ ਉਹਨਾਂ ਉਹਨਾਂ ਨੂੰ ਫੰਡਸ ਜਾਂਦਾ, ਪਰ ਕਿਉਂ ਨਹੀਂ ਇਹ ਯਕੀਨੀ ਬਣਾਇਆ ਜਾ ਰਿਹਾ ਵੀ ਜਿਹੜੇ ਜਿਹੜੇ ਮੇਲ ਕੈਟਲ ਹੈਗੀ ਹੈ ਉਹ ਵੀ ਉੱਥੇ ਰੱਖੀ ਜਾਵੇ। ਇਹ ਵੀ ਇੱਕ ਮਸਲਾ ਹੈਗਾ ਜਿਹੜਾ ਅਸੀਂ ਉਹਦੇ ਵਿੱਚ ਰੇਜ਼ ਕੀਤਾ ਹੋਇਆ।